ਕੱਲੇ ਨਗਰ ਦੇ ਵਿੱਚ ਆਪਾਂ ਬੈਠੇ ਹਾਂ। ਕੁਝ ਪਿਛਲੇ ਯੁੱਗਾਂ ਦਾ ਇਤਿਹਾਸ, ਹੁਣ ਜਿਹੜੀ ਖੇਲ nehkalank ਅਵਤਾਰ ਨੇ ਕੀਤੀ ਔਰ ਆਪ ਨੇ ਸੁਣ ਲਿਆ। ਇਦਾਂ ਨਜ਼ਰੀ ਨਜ਼ਰ ਨਿਹਾਲ ਸਾਹਿਬ ਸੱਚੇ ਪਾਤਸ਼ਾਹ maharajshersinghvishnubhagwan ਦੇ ਕਰਕੇ ਕਰਦੇ ਰਹੇ, ਇੰਨੀ ਦਇਆ ਸਿੱਖਾਂ ਤੇ ਕਰਦੇ ਰਹੇ। ਇੱਕ ਛੋਟੀ ਜਿਹੀ ਸਾਖੀ ਆਪਾਂ ਹੋਰ ਪੜ੍ਹਨੀ ਹੈ, ਇੱਕ ਪੇਜ ਦੀ। ਆਪਾਂ ਹੁਣ ਸਾਖੀ ਇੱਕ ਪੜ੍ਹੀ ਆ, ਸੁਣੀ ਆਪਾਂ, ਪਤਾ ਲੱਗਾ ਹੁਣ ਇਤਿਹਾਸ ਦਾ ਨਾ ਕੁਛ ਕਿ ਇਸ ਨਗਰ ਦੇ ਵਿੱਚ ਤ੍ਰੇਤੇ ਯੁੱਗ ਤੋਂ ਲੈ ਕੇ ਜਿਹੜਾ ਇਤਿਹਾਸ ਹੈ। ਜੇ ਆਪਾਂ ਇਸ ਕੱਲਿਆਂ ਦੀ ਧਰਤੀ, ਜਿਹੜੀ ਇਹ ਧਰਤੀ ਆ ਕੱਲੇ ਨਗਰ ਦੀ, ਇਹਦੇ ਬਾਰੇ ਥੋੜਾ ਹੋਰ ਜ਼ਿਕਰ ਕਰੀਏ। ਔਰ ਮੁਹੰਮਦ ਸਾਹਿਬ ਦੇ ਚਾਰ ਯਾਰ ਹੋਏ ਹਨ harsangat ਜੀ। ਅਬੂ ਬਕਰ ਵੀ ਉਹਨਾਂ ਦੇ ਚੌਹਾਂ ਯਾਰਾਂ ਦੇ ਵਿੱਚੋਂ ਇੱਕ ਹਨ। ਉਹਨਾਂ ਵੀ ਇੱਥੇ ਇਸ਼ਾਰਾ ਕੀਤਾ ਸੀ ਇਸ ਧਰਤੀ ਵੱਲ ਕਿ ਇੱਥੇ nehkalank ਅਵਤਾਰ ਨੇ ਖੇਲ ਖੇਲਣੀ ਹੈ, ਇੱਥੇ ਉਹਨੇ ਆਉਣਾ ਹੈ ਇਸ ਨਗਰ ਦੇ ਵਿੱਚ, ਇੱਥੇ ਉਹ ਆਊਗਾ। ਤੇ ਪਹਿਲਾਂ nehkalank ਅਵਤਾਰ harsangat ਜੀ ਉੱਥੇ ਦੇਹ ਕਰਕੇ ਖੇਲਾਂ ਕੀਤੀਆਂ maharajshersinghvishnubhagwan ਜੀ। ਫਿਰ nehkalank ਅਵਤਾਰ ਨੇ ਸਰਗੁਣ ਤੋਂ ਨਿਰਗੁਣ ਹੋ ਕੇ ਇੱਥੇ ਇਸੇ ਨਗਰ ਦੇ ਵਿੱਚ ਹੀ ਖੇਲਾਂ ਖੇਲੀਆਂ ਜੋਤ ਸਰੂਪ ਹੋ ਕੇ। ਮਹਾਰਾਜ ਪੂਰਨ ਸਿੰਘ ਜੀ ਦੇ ਤਨ ਵਜੂਦ ਸਰੀਰ ਸੰਭਲ ਦੇਸ ਕਹੀਏ, ਗ੍ਰਹਿ ਕਹੀਏ, ਨਗਰ ਕਹੀਏ, ਨਗਰੀ ਕਹੀਏ, ਸੰਭਲ ਨਗਰੀ ਦੇ ਵਿੱਚ ਬੈਠ ਕੇ ਜੋਤੀ ਜਾਤਾ ਰੂਪ ਧਾਰਨ ਕਰਕੇ ਜੋਤ ਸਰੂਪ ਹੋ ਕੇ ਇੱਥੇ ਖੇਲਾਂ ਕੀਤੀਆਂ। ਖੇਲ ਇੱਕ ਮਹਾਰਾਜ ਸ਼ੇਰ ਸਿੰਘ ਸਾਰੀ ਕੀਤੀ ਹੈ। ਆਪੇ ਨਿਰਗੁਣ ਤੋਂ ਸਰਗੁਣ, ਆਪੇ ਸਰਗੁਣ ਤੋਂ ਨਿਰਗੁਣ ਰੂਪ ਵਟਾ ਕੇ ਸਾਰੀ ਖੇਲ ਖੇਲੀ ਹੈ। ਇੱਕ ਸਾਖੀ ਹੋਰ ਆਪਾਂ ਛੋਟੀ ਜਿਹੀ ਪੜ੍ਹਨੀ ਹੈ, ਸੁਰਤ ਕਰਕੇ ਸੁਣਿਓ ਜੀ। ਸੱਚੇ ਪਾਤਸ਼ਾਹ ਕੱਲੇ ਪਿੰਡ ਤੋਂ ਬੁੱਗੇ ਪਿੰਡ ਚਲੇ ਗਏ। ਮਾਈ ਬਸੰਤ ਕੌਰ ਤੇ ਉਸ ਦੀਆਂ ਧੀਆਂ ਦੀ ਸਾਖੀ। ਬੁੱਗਿਆਂ ਤੋਂ ਪਾਤਸ਼ਾਹ ਗੱਗੋ ਬੂਹੇ ਆ ਗਏ ਹਨ। ਫਿਰ ਬੁੱਗਿਆਂ ਤੋਂ ਅੱਗੇ ਕਿੱਥੇ ਸੱਚੇ ਪਾਤਸ਼ਾਹ ਚਲੇ ਗਏ? ਗੱਗੋ ਬੂਹੇ ਨਗਰ ਚਲੇ ਗਏ। ਗੱਗੋ ਬੂਹੇ ਦੇ ਵਿੱਚ ਵੀ ਪੁਰਾਣੀ ਸਿੱਖੀ ਸੇਵਕੀ ਜਿਹੜੀ ਆ, ਘਵਿੰਡ ਜਿਹੜੇ ਚਰਨੀ ਲੱਗੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ, ਉਹ ਗੱਗੋ ਬੂਹੇ ਦੇ ਵਿੱਚ ਪੁਰਾਣੀ ਸਿੱਖੀ ਸੇਵਕੀ ਸੀ। ਵੀਰ ਸਿੰਘ ਦੇ ਘਰ ਆ ਗਏ ਹਨ। ਮਾਈ ਲక్ష్ਮੀ ਵੀ ਸੁਣ ਕੇ ਦਰਸ਼ਨ ਕਰਨ ਆਈ ਹੈ। ਵੀਰ ਸਿੰਘ ਦੇ ਘਰ ਸੱਚੇ ਪਾਤਸ਼ਾਹ ਆਏ ਹਨ ਔਰ ਮਾਈ ਲక్ష్ਮੀ ਵੀ ਸੁਣ ਕੇ ਦਰਸ਼ਨ ਕਰਨ ਆ ਗਈ। ਗੱਗੋ ਬੂਹੇ ਵੀ ਦਰਸ਼ਨ ਦੇ ਕੇ ਗੱਗੋ ਬੂਹੇ ਵੀ ਦਰਸ਼ਨ ਦੇ ਕੇ ਘਵਿੰਡ ਪਿੰਡ ਆ ਗਏ ਹਨ। ਗੱਗੋ ਬੂਹੇ ਦਰਸ਼ਨ ਦੇ ਕੇ ਸਿੱਖਾਂ ਦੇ ਘਰ ਔਰ ਫਿਰ ਘਵਿੰਡ ਪਿੰਡ ਭਾਵ ਕਣਕਪੁਰੀ ਨੂੰ ਸੱਚੇ ਪਾਤਸ਼ਾਹ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆ ਗਏ ਹਨ। ਹੁਣ ਸਿੱਖਾਂ ਦੇ ਤੁਸੀਂ ਵਿਚਾਰ ਥੋੜਾ ਸੁਣਦੇ ਨਾ ਕਿ ਕੌਣ ਗਿਆ ਸਿੱਖਾਂ ਦੇ ਘਰ 'ਚ।
ਸਿੱਖੀ ਦਾ ਮੁੱਢ ਕਿੰਨੇ ਬੰਨਿਆ, ਸਿੱਖੀ ਦੀ ਜੜ ਕਿੰਨੇ ਲਾਈ ਹੈ, ਸਿੱਖੀ ਦਾ ਬੂਟਾ ਕਿੰਨੇ ਜਿਹੜਾ ਲਾਇਆ ਹੈ ਮਾਤ ਲੋਕ ਤੇ ਆ ਕੇ, ਕਿੰਨੇ ਲਾਇਆ? maharajshersinghvishnubhagwan। ਇਹ ਸਾਡੇ ਮਿਸ਼ਨ ਦੇ, ਸਾਡੇ ਧਰਮ ਨੂੰ ਚਲਾਉਣ ਵਾਲੇ, ਸੱਚ ਧਰਮ ਨੂੰ, ਇਸ ਮਿਸ਼ਨ ਨੂੰ ਚਲਾਉਣ ਵਾਲੇ, ਸਿੱਖੀ ਸੇਵਕੀ ਨੂੰ ਬਣਾਉਣ ਵਾਲੇ, ਸੰਗਤ ਨੂੰ ਬਣਾਉਣ ਵਾਲੇ ਬਾਨੀ ਜਿਹੜੇ ਆ ਮਹਾਰਾਜ ਸ਼ੇਰ ਸਿੰਘ ਨੇ ਇਸ ਧਰਮ ਦੇ ਬਾਨੀ, ਮਾਰਗ ਲਾਉਣ ਵਾਲੇ, ਰਸਤਾ ਲਾਉਣ ਵਾਲੇ। ਸੋ ਘਰ ਘਰ ਸੰਗਤਾਂ ਦੇ ਜਿਹੜਾ ਜਾਣਦਾ ਦੇਹ ਕਰਕੇ ਪਹਿਲੋਂ parmeshwar maharajshersinghvishnubhagwan ਘਰ ਘਰ ਗਏ, ਫਿਰ ਦੇਹ ਛੱਡ ਕੇ ਜੋਤ ਰੂਪ ਹੋ ਕੇ ਗਏ ਨੇ। ਘਰ ਘਰ ਜਾਣ ਵਾਲਾ ਇੱਕ ਹੀ ਆ, ਖੇਲ ਕਰਨ ਵਾਲਾ, ਕੋਈ ਦੋ ਨਹੀਂ। ਗੱਗੋ ਬੂਹੇ ਵੀ ਦਰਸ਼ਨ ਦੇ ਕੇ ਧੁਇੰਡ ਪਿੰਡ ਆ ਗਏ ਹਨ। ਉਹਨਾਂ ਉਹਨਾਂ ਦੇ ਕੰਨੀ ਸੁਣਿਆ। ਮਾਈ ਬਸੰਤ ਕੌਰ ਵੀ ਚਰਨੀ ਲੱਗੀ ਹੈ। ਉਸ ਦੇ ਦੋ ਪੁੱਤਰ ਤੇ ਦੋ ਧੀਆਂ ਹਨ, ਦੋਵੇਂ ਕਾਕੀਆਂ ਵਿਆਹੀਆਂ ਹਨ। ਮਾਈ ਬਸੰਤ ਕੌਰ ਦੇ ਬੱਚਿਆਂ ਦਾ ਜ਼ਿਕਰ ਆ ਰਿਹਾ। ਦੋਵੇਂ ਕਾਕੀਆਂ ਵਿਆਹੀਆਂ ਹਨ। ਛੋਟੀ ਕਾਕੀ ਦੀ ਦੇਹ ਕੁਛ ਖਰਾਬ ਹੋ ਗਈ। ਜਿਹੜੀ ਛੋਟੀ ਕਾਕੀ ਸੀ ਉਹਦੀ ਦੇਹ ਕੁਛ ਖਰਾਬ ਹੋ ਗਈ, ਸਾਰਾ ਸਰੀਰ ਲਾਲ ਹੋ ਕੇ ਲਹੂ ਸਿੰਮਣ ਲੱਗ ਪਵੇ। ਇਹ ਹਾਲਤ ਸਰੀਰ ਦੀ ਹੋਈ ਛੋਟੀ ਕਾਕੀ ਦੀ। ਉਹ ਬੀਬੀ ਬਾਜੇ ਕੇ ਵਿਆਹੀ ਹੋਈ ਸੀ। ਕਿੱਥੇ ਵਿਆਹੀ ਸੀ? ਬਾਜੇ ਕੇ ਪਿੰਡ ਵਿਆਹੀ ਹੋਈ ਸੀ। ਬਾਜੇ ਬਾਜੇ ਕਿਆਂ ਵਾਲੇ ਬੀਬੀ ਨੂੰ ਖੜਦੇ ਨਹੀਂ ਗੇ, ਇਸ ਕਰਕੇ ਕਿ ਇਹਦਾ ਸਰੀਰ ਨਹੀਂ ਠੀਕ, ਇਸ ਕਰਕੇ ਜਿਹੜੇ ਬਾਜੇ ਕਿਆਂ ਵਾਲੇ ਉਹ ਬੀਬੀ ਨੂੰ ਬਾਜੇ ਬਾਜੇ ਕਿਆਂ ਨਹੀਂ, ਬਸ ਕਿ ਨਹੀਂ, ਬਾਜੇ ਕਿਆਂ ਖੜਦੇ ਨਹੀਂ ਗੇ। ਕੁਛ ਕੁਛ ਕੁਰਹਿਤ ਕਰਦੇ ਹਨ ਕਿ ਖੌਰੇ ਕੀ ਬਿਮਾਰੀ ਹੈ। ਕੁਰਹਿਤ ਕਰਦੇ ਸੀ ਉਸ ਛੋਟੀ ਲੜਕੀ ਨਾਲ, ਖੜਦੇ ਨਹੀਂ ਸੀ ਸਹੁਰੇ, ਕੁਰਹਿਤ ਕਰਦੇ ਸੀ ਕਿ ਕੀ ਬਿਮਾਰੀ ਹੈ ਇਹਨੂੰ, ਸਰੀਰ ਖਰਾਬ ਹੋ ਗਿਆ। ਧੀ ਵਾਲਿਆਂ ਨੂੰ ਬੜੀ ਚਿੰਤਾ ਪੈਦਾ ਹੋਈ। ਤੇ ਜ਼ਾਹਰ ਜੀ ਗੱਲ ਹੈ ਕਿ ਧੀ ਵਾਲਿਆਂ ਨੂੰ ਤੇ ਚਿੰਤਾ ਹੋਣੀ ਹੈ, ਜਿਨ੍ਹਾਂ ਦੀ ਧੀ ਘਰ ਬੈਠ ਗਈ ਚਿੰਤਾ ਤੇ ਉਹਨਾਂ ਨੂੰ ਹੋਣੀ, ਸਹੁਰੇ ਪਰਿਵਾਰ ਵਾਲੇ ਖੜਦੇ ਨਹੀਂ, ਬੜੀ ਚਿੰਤਾ ਹੋਈ। ਮਾਈ ਲక్ష్ਮੀ ਨਾਲ ਬੀਬੀ ਬਸੰਤ ਕੌਰ ਬਚਨ ਕੀਤੇ ਤੇ ਨਾਲੇ ਬੀਬੀ ਦਾ ਪਿੰਡਾ ਵਿਖਾਉਂਦੀ ਹੈ। ਮਾਈ ਲక్ష్ਮੀ ਨਾਲ ਬੀਬੀ ਬਸੰਤ ਕੌਰ ਨਾਲੇ ਬਚਨ ਕਰਦੀ, ਨਾਲੇ ਬੀਬੀ ਦਾ ਪਿੰਡਾ ਵਿਖਾਉਂਦੀ ਹੈ ਕਿ ਆਹ ਰੋਗ ਹੈ, ਇਹਨੂੰ ਤਕਲੀਫ ਹੈ ਸਰੀਰ ਦੇ ਉੱਤੇ। ਮਾਈ ਲక్ష్ਮੀ ਆਖਿਆ, ਸੁਰਤ ਕਰਕੇ ਸੁਣਿਓ, ਇਸ ਕਰਕੇ ਸਾਖੀ ਲਈ ਜੀ ਜੋ ਹੁਣ ਅੱਗੇ ਪੰਕਤੀ ਦੇ ਵਿੱਚ ਆ ਰਿਹਾ।
ਮਾਈ ਲక్ష్ਮੀ ਆਖਿਆ, maharajshersinghvishnubhagwan ਸਾਡੇ guru ਬੜੇ samrath ਹਨ। ਲੱਗ ਰਹੀ ਕੋਈ ਸਮਝ ਹੁਣ?
ਹੂੰ।
ਥੋੜਾ ਇੱਥੇ ਰੁਕਣਾ ਹੈ, ਹੁਣ ਇੱਥੇ ਥੋੜਾ ਰੁਕਾਂਗੇ। ਮਾਈ ਲక్ష్ਮੀ ਗੱਗੋ ਬੋਹੇ ਵਾਲੀ ਸਾਖੀ ਵੀ ਉਹਨਾਂ ਦੀ ਤੁਸੀਂ ਸੁਣੀ ਆ ਕਿ ਮਾਈ ਲక్ష్ਮੀ ਦੇ ਘਰ ਕਿਸ ਤਰ੍ਹਾਂ ਅਟੁੱਟ ਭੰਡਾਰੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਹੁਕਮ ਨਾਲ ਵਰਤਾਏ ਗਏ।
ਹਾਂਜੀ। ਹਾਂਜੀ।
ਸੰਤ ਮਣੀ ਸਿੰਘ ਜੀ ਨੇ ਜਦ ਆਪ ਲੰਗਰ ਵਰਤਾਇਆ, ਉਹ ਸਾਖੀ ਆਪ ਜੀ ਨੇ ਅੱਗੇ ਸੁਣੀ ਹੈ। ਮਾਈ ਲక్ష్ਮੀ ਮਾਈ ਲక్ష్ਮੀ ਨਾਲ ਬੀਬੀ ਬਸੰਤ ਕੌਰ ਬਚਨ ਕੀਤੇ। ਇਹ ਦੇਹ ਕਰਕੇ ਬਚਨ ਹੋ ਰਹੇ ਸੀ ਨਾ, ਪੰਜ ਤੱਤ ਸਰਗੁਣ ਸਰਗੁਣ ਸੀ ਨਾ ਇਹ ਵੀ ਬੀਬੀਆਂ।
ਹਾਂਜੀ।
ਜਿੱਦਾਂ ਤੁਸੀਂ ਦੇਹ ਕਰਕੇ ਬੈਠੇ ਜੇ ਤੇ ਤੁਹਾਡੇ ਵੀ ਨਾਮ ਨੇ ਵੱਖੋ ਵੱਖਰੇ, ਪੰਜ ਤੱਤ ਦੇਹ ਕਰਕੇ ਨਾਮ ਨੇ ਨਾ ਵੱਖੋ ਵੱਖਰੇ, ਤੇ ਪੰਜਾਂ ਤੱਤਾਂ ਸਰੀਰ ਕਰਕੇ ਸਾਹਮਣੇ ਹੁਣ ਨਜ਼ਰ ਆ ਰਹੇ ਬੈਠੇ।
ਬਿਲਕੁਲ। ਬਿਲਕੁਲ।
ਔਰ ਇਹ ਮਾਈ ਨੇ ਜਦ ਬਚਨ ਕੀਤੇ ਆਪਸ ਵਿੱਚ ਇਹਨਾਂ ਨੇ ਕੀਤੇ ਮਾਈਆਂ ਨੇ ਬਚਨ, ਔਰ ਜਿਹੜੀ ਕਾਕੀ ਦਾ ਸਰੀਰ ਨਹੀਂ ਸੀ ਠੀਕ, ਉਹ ਵੀ ਜਿਹੜੀ ਉਹ ਵੀ ਦੇਹ ਕਰਕੇ ਸਰਗੁਣ ਪੰਜ ਤੱਤ ਦੇਹ ਕਰਕੇ ਸਾਰੇ। ਮਾਈ ਲక్ష్ਮੀ ਆਖਿਆ, ਜਦ ਬੀਬੀ ਨੇ ਬਚਨ ਕੀਤਾ ਆ ਮਾਈ ਲక్ష్ਮੀ ਨਾਲ, ਤੇ ਮਾਈ ਲక్ష్ਮੀ ਨੇ ਕੀ ਆਖਿਆ ਗੱਗੋ ਬੋਹੇ ਵਾਲੀ ਨੇ? ਮਾਈ ਲక్ష్ਮੀ ਆਖਿਆ, maharajshersinghvishnubhagwan ਸਾਡੇ guru ਬੜੇ samrath ਹਨ। ਤੇ maharajshersinghvishnubhagwan ਵੀ ਦੇਹ ਕਰਕੇ maharajshersinghvishnubhagwan ਆ।
ਬਿਲਕੁਲ।
harsangat ਜੀ, ਸਾਖੀ ਲੈਣ ਦਾ ਜਿਹੜਾ ਮੰਤਵ ਸੀ ਕਿ ਆਪਾਂ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰਾ ਲਾਉਂਦੇ ਆ, ਜਿਹਦੇ ਅਰਥ ਵੀ ਆਪ ਜੀ ਸਾਰੇ ਸੁਣਦੇ ਜੇ ਕਿ ਸਾਰਿਆਂ ਨੂੰ ਡਰ ਤੇ ਭੈ ਦੇ ਵਿੱਚ ਰੱਖਣ ਵਾਲੀ samrath ਤਾਕਤ, ਉਹ samrath ਤਾਕਤ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਹੀ ਘਵਿੰਡ ਪਿੰਡ ਦੇ ਵਿੱਚ ਪ੍ਰਗਟ ਤੇ ਪ੍ਰਤੱਖ ਬੈਠਾ ਹੋਇਆ ਔਰ ਘਰ ਘਰ ਦੇ ਵਿੱਚ ਦਰਸ਼ਨ ਦੇ ਰਿਹਾ, ਸਿੱਖਾਂ ਦੀਆਂ ਬੇਨਤੀਆਂ ਸੁਣ ਰਿਹਾ, ਦੇਹ ਕਰਕੇ ਪਰਿਪੂਰਨ ਪ੍ਰਮਾਤਮਾ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਔਰ ਸਰਗੁਣ ਕਰਕੇ maharajshersinghvishnubhagwan ਦੀ ਗੱਲ ਚੱਲ ਰਹੀ, nirgunsargun ਆਪੇ ਹੀ ਆ। ਸੋ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰੇ ਵਾਲਾ ਕੋਈ ਔਰ ਨਹੀਂਗਾ ਕਿ ਇਹਨਾਂ ਤੋਂ ਕੋਈ ਵੱਖਰਾ ਆ। ਇੱਥੇ ਇਹ ਬੜਾ ਸਾਫ਼ ਤੇ ਸਪਸ਼ਟ ਜਿਹੜਾ ਕਲੀਅਰ ਆ, ਇਹਦੇ ਵਿੱਚ ਕੋਈ ਦੋ ਰਾਇ ਨਹੀਂ ਕਿ maharajshersinghvishnubhagwan ਸਾਡੇ guru ਬੜੇ samrath ਹਨ। ਕਿ samrath ਹਨ ਸਾਡੇ guru ਕੌਣ? maharajshersinghvishnubhagwan। ਤੇ maharajshersinghvishnubhagwan ਦਾ ਹੀ ਫੋਟੋ ਹੈ ਜਿਹੜਾ ਤੁਰਲੇ ਵਾਲਾ ਆਪਾਂ ਵੇਖ ਰਹੇ ਹਾਂ, ਦਸਤਾਰ ਸਜਾਈ ਤੁਰਲੇ ਵਾਲਾ। ਇਹ ਇਹ maharajshersinghvishnubhagwan ਹਨ ਹਨ ਔਰ ਇਹਨਾਂ ਦੀ ਜੈ ਹੈ। ਸੰਤ ਮਣੀ ਸਿੰਘ ਨੇ ਇਹਨਾਂ ਦੇ ਚਰਨ ਕਮਲਾਂ ਤੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇ ਚਰਨ ਕਮਲਾਂ ਤੇ ਨਮਸਕਾਰ ਕੀਤੀ ਹੈ। ਜਦੋਂ ਆਪਾਂ ਵੇਖਦੇ ਹਾਂ ਬਾਣੀ ਦੇ ਵਿੱਚ, ਲਿਖਤਾਂ ਦੇ ਵਿੱਚ। ਤੇ maharajshersinghvishnubhagwan ਜੀ ਦੇ ਚਰਨ ਕਮਲਾਂ ਤੇ ਮਹਾਰਾਜ ਪੂਰਨ ਸਿੰਘ ਜੀ ਵੀ ਨਮਸਕਾਰ ਕੀਤੀ ਹੈ। ਐਵੇਂ ਨਹੀਂ ਲਿਖਿਆ ਕਿ ਮੇਰਾ ਸਿੱਖ ਆ, ਗੁਰਸਿੱਖ ਆ ਮੇਰਾ, ਕਿਉਂਕਿ ਸਿੱਖ ਬਣਾਉਣ ਵਾਲਾ samrath ਆ ਜਿਹਨੇ ਬਣਾਇਆ ਹੈ। ਸੋ maharajshersinghvishnubhagwan ਦੇਹ ਕਰਕੇ ਖੇਲਾਂ ਖੇਲ ਰਹੇ ਨੇ। ਹੁਣ ਕੀ ਇੱਥੇ ਵਿਚਾਰ ਕਰੋਗੇ ਕਿ ਪੰਜ ਤੱਤ ਦੇਹ ਵਾਲੇ ਨਾਲ ਜੈਕਾਰਾ ਨਹੀਂ ਜੋੜੋਗੇ? ਹੁਣ ਕਿਹਦੇ ਨਾਲ ਜੋੜੋਗੇ ਜੈਕਾਰਾ?
ਉਹਦੇ ਨਾਲ ਜੁੜਨਾ
ਇਹ ਜੈਕਾਰਾ ਦੇਹ ਵਾਲੇ ਨਾਲ ਹੁਣ ਜੋੜੋਗੇ ਕਿ ਨਹੀਂ? ਦੇਹ ਕਰਕੇ ਤੇ ਬੱਚਿਆਂ ਦੀ ਦਾਤਾਂ ਦੇਵੇ, ਦੇਹ ਕਰਕੇ ਸਿੱਖਾਂ ਦੇ ਘਰਾਂ 'ਚ ਦਰਸ਼ਨ ਦੇਵੇ, ਦੇਹ ਕਰਕੇ ਚਰਨ ਕਮਲਾਂ ਦੀ ਛੋਹ ਦੇਵੇ ਤੇ ਵਡਿਆਈਆਂ ਦੇਵੇ, ਸਿੱਖਾਂ ਨੂੰ ਪਾਰ ਉਤਾਰਾ ਕਰੇ। ਤੇ ਜਦੋਂ ਜੈਕਾਰੇ ਦੀ ਗੱਲ ਆਉਂਦੀ ਆ ਤੇ ਉਦੋਂ ਇਹ ਇਸ਼ਾਰੇ ਕਰੀ ਜਾਣੇ ਕਿ ਦੇਹ ਨਾਲ ਨਹੀਂ ਜੁੜ ਸਕਦਾ।
ਨਾਲ
ਦੇਹ ਦੇ ਦਰਸ਼ਨ ਕਰਕੇ ਪਾਰ ਹੋਏ, ਦੇਹ ਦਾ ਦਰਸ਼ਨ ਕਰਕੇ ਪਾਰ ਉਤਾਰਾ ਹੋ ਗਿਆ, ਦੇਹ ਕਰਕੇ ਗਲ ਵਿੱਚ ਨੀਲਾ ਚੋਲਾ ਪਹਿਨ ਲਿਆ parmeshwar ਨੇ ਕਿ ਆਹ ਮਾਂ ਮਹਿੰਦੀ ਜੇ ਬੈਠਾ ਤੁਹਾਡੇ ਸਾਹਮਣੇ, ਕਿਤੇ ਭੁੱਲੇ ਨਾ ਰਹਿਓ, ਮੈਂ nehkalank ਬੈਠਾ ਜੀ।
ਦੇਹ ਕਰਕੇ ਦੋ ਭਗਤ
ਦੇਹ ਕਰਕੇ nehkalank ਖਵਾਇਆ, ਦੇਹ ਕਰਕੇ ਇਮਾਮ ਮਹਿੰਦੀ ਖਵਾਇਆ, ਦੇਹ ਕਰਕੇ maharajshersinghvishnubhagwan ਨਾਮ ਰਖਾਇਆ ਪੰਜ ਤੱਤ ਕਰਕੇ ਵੀ। ਤੇ ਫਿਰ maharajshersinghvishnubhagwan ਪਹਿਲਾਂ ਅਖਵਾਏ, ਫਿਰ ਸੋਹੰਗ maharajshersinghvishnubhagwan ਦੀ ਜੈ ਕਰਾਈ।
ਜੈ ਕਰਵਾਈ।
ਹੁਣ ਦੇਹ ਕਰਕੇ guru samrath ਆ ਕਿ ਨਹੀਂ ਤੱਤ ਕਰਕੇ? ਇੱਥੇ ਆਪਾਂ ਥੋੜਾ ਵਿਚਾਰਨਾ। ਮਾਈ ਲక్ష్ਮੀ ਨੂੰ samrath ਦੀਦਾ ਆ ਕਿ kallah ਤੱਤ ਹੀ ਦੀਦਾ ਸੀ guru? samrath ਹੀ ਦੀਦਾ ਸੀ ਨਾ।
ਸਮਰੱਥ ਦਿਸਦਾ ਸੀ।
ਕੀ ਕਹਿ ਰਹੀ ਹੈ ਮਾਈ ਲక్ష్ਮੀ ਕਿ maharajshersinghvishnubhagwan ਸਾਡੇ guru ਬੜੇ samrath ਨੇ। ਇਹ ਕਹਿ ਰਹੀ ਕਿ ਬੜੇ samrath ਨੇ ਸਾਡੇ guru. ਸੋ maharajshersinghvishnubhagwan ਆਪੇ ਨਿਰਗੁਣਿਆ ਜਨ ਭਗਤੋ, ਆਪੇ ਸਰਗੁਣਿਆ ਤੇ ਆਪੇ ਸਰਗੁਣ ਤੋਂ ਨਿਰਗੁਣ ਜੀ, ਆਪੇ ਆਪ ਜੀ, ਆਪੇ ਦੇਹ ਕਰਕੇ ਤੇ ਆਪੇ ਜੋਤ ਸਰੂਪ, ਤੇ ਜੋਤ ਸਰੂਪ ਪਰਮਾਤਮਾ ਹੀ ਦੇਹ ਕਰਕੇ ਖੇਲਾਂ ਖੇਲ ਰਹੇ ਨੇ। ਸੋ maharajshersinghvishnubhagwan ਵੀ ਸਰਗੁਣ, ਬੀਬੀਆਂ ਵੀ ਸਰਗੁਣ, ਤੇ ਸਰਗੁਣ ਸਰਗੁਣ ਸਾਰੀ ਗੱਲ ਚੱਲ ਰਹੀ। ਉੱਥੇ ਜਾ ਕੇ ਢਹਿ ਕੇ ਚਰਨੀ ਪੈ ਜਾ। ਕੀ ਦੱਸ ਰਹੇ ਨੇ? ਮਾਈ ਲక్ష్ਮੀ ਕਹਿ ਰਹੀ ਕਿ ਉੱਥੇ ਜਾ ਕੇ maharajshersinghvishnubhagwan samrath guru ਨੇ ਸਾਡੇ, ਉੱਥੇ ਜਾ ਕੇ ਢਹਿ ਕੇ ਚਰਨੀ ਪੈ ਜਾ ਪਿੰਡ ਕੁਇੰਡ, ਤੇਰੀ ਧੀ ਦਾ ਸਰੀਰ ਰਾਜੀ ਕਰ ਦੇਣਗੇ। ਜਿਹਦੇ ਜਾ ਕੇ ਚਰਨੀ ਪੈਣਾ ਢਹਿ ਕੇ, ਉਹ ਵੀ ਸਰੀਰ ਕਰਕੇ ਦੇਹ ਕਰਕੇ samrath, ਤੇ ਜਿਹਦਾ ਸਰੀਰ ਨਹੀਂ ਠੀਕ ਉਹ ਵੀ ਪੰਜ ਤੱਤ ਦੇਹ ਕਰਕੇ ਸਿੱਖ ਭਗਤ ਕਹੀਏ, ਗੁਰਸਿੱਖ ਕਹੀਏ। ਇੱਥੇ ਨਾਰੀ ਪੁਰਸ਼ ਦੀ ਕੋਈ ਵੰਡ ਨਹੀਂ ਗੀ, ਨਾਰੀ ਨਰ ਦੀ ਕੋਈ ਵੰਡ ਨਹੀਂ, ਸਾਰੇ ਭਗਤ ਰੂਪ ਆ। ਬੜੇ ਦਿਆਲੂ ਹਨ। ਲక్ష్ਮੀ ਆਖਿਆ ਮੈਂ ਗਿਣ ਨਹੀਂ ਸਕਦੀ। ਲక్ష్ਮੀ ਨੇ ਕਿਹਾ, ਬੀਬੀ ਮਾਈ ਲక్ష్ਮੀ ਨੇ ਕਿਹਾ ਮੈਂ ਗਿਣ ਨਹੀਂ ਸਕਦੀ। ਕੀ ਨਹੀਂ ਗਿਣ ਸਕਦੀ? ਜਿੰਨਿਆਂ ਜੀਆਂ ਦਾ ਉਸ ਦਰ ਤੇ ਕੋਹੜ ਹਟਿਆ ਹੈ।
samrath ਕਰਕੇ ਕੋਟ ਕੋੜ ਹਟਾਉਂਦਾ ਸੀ ਨਾ, ਜਦੋਂ ਕੋੜੀ ਕੋੜੀ ਵੀ ਆ ਜਾਂਦੇ ਸੀ ਚਰਨਾਂ ਦੇ ਵਿੱਚ। ਤੇ samrath maharajshersinghvishnubhagwan ਇਹ ਕਰਕੇ samrath, ਪੰਜ ਤੱਤ ਕਰਕੇ ਵੀ samrath ਬੈਠਾ ਪਰਿਪੂਰਨ ਪ੍ਰਮਾਤਮਾ ਦੋ ਜਹਾਨ ਘੇਰੇ ਦੇ ਵਿੱਚ ਵੜ ਕੇ ਬੈਠਾ ਹੋਇਆ, ਮਾਤ ਲੋਕ ਤੇ ਬੈਠਾ ਆ, ਦੋ ਜਹਾਨ ਘੇਰੇ ਦੇ ਵਿੱਚ ਰੱਖੇ ਹੋਇਆ, ਦੋ ਜਹਾਨ ਨੂੰ ਚਲਾ ਰਿਹਾ ਮਾਤ ਲੋਕ ਤੇ ਬਹਿ ਕੇ samrath. ਔਰ ਕਿ ਉਸ ਦਰ ਤੇ ਕਣਕਪੁਰੀ ਪਿੰਡ ਘਵਿੰਡ, ਉਸ ਦਰ ਦੁਆਰੇ ਤੇ ਕਿੰਨਿਆਂ ਦਾ ਕੋੜ ਹਟਿਆ ਹੈ, ਮੈਂ ਗਿਣ ਕੇ ਨਹੀਂ ਦੱਸ ਸਕਦੀ, ਕੋੜ ਹਟਿਆ ਹੈ। ਉਹ ਆਂਦੀ ਬੇਬੇ ਮੈਂ ਕੱਲੀ ਨਹੀਂ ਜਾ ਸਕਦੀ, ਮੇਰੇ ਨਾਲ ਚੱਲੇ ਤੇ ਤਾਂ ਹੈ। ਕਿ ਮੈਂ ਕੱਲੀ ਨਹੀਂ ਜਾ ਸਕਦੀ, ਮੇਰੇ ਨਾਲ ਚੱਲੇ ਤੇ ਤਾਂ। ਲక్ష్ਮੀ ਆਖਿਆ ਦਸ ਦਿਨ ਰਹਿ ਗਏ ਨੇ ਮਾਘੀ ਤੇ। ਮਾਘੀ ਦਾ ਮੇਲਾ ਪਿੰਡ ਘਵਿੰਡ ਸੱਚੇ ਪਾਤਸ਼ਾਹ ਦੇ ਕਰਕੇ ਮਨਾਉਂਦੇ ਸੀ। ਮਾਘੀ ਦਾ ਮੇਲੇ ਦੀ ਤਰ੍ਹਾਂ ਸੰਗਤਾਂ ਉੱਥੇ ਜੁੜਦੀਆਂ ਸੀ ਸੱਚੇ ਪਾਤਸ਼ਾਹ ਦੇ ਚਰਨਾਂ 'ਚ, ਇੰਨੀ ਸੰਗਤ ਜਿਹੜੀ ਸੀ ਉਹ ਸਿੱਖੀ ਸੇਵਕੀ ਸਾਰੀ ਜਾਂਦੀ ਸੀ। ਮਾਘੀ ਦਾ ਜਿਹੜਾ ਸੀ ਮੇਲਾ ਉੱਥੇ ਪਿੰਡ ਘਵਿੰਡ ਦੇ ਵਿੱਚ ਵੀ ਸੱਚੇ ਪਾਤਸ਼ਾਹ ਉੱਥੇ ਮਨਾਉਂਦੇ ਸੀ। ਲక్ష్ਮੀ ਆਖਿਆ ਦਸ ਦਿਨ ਰਹਿ ਗਏ ਨੇ ਮਾਘੀ ਤੇ, ਪਾਤਸ਼ਾਹ ਦੀ ਸਾਰੀ ਸੰਗਤ ਆਉਂਦੀ ਹੈ ਕਿੱਥੇ? ਪਿੰਡ ਘਵਿੰਡ। ਸੰਗਰਾਂਦ ਦੇ ਦਿਹਾੜੇ ਜਿਹੜੇ ਆ, ਕਿੱਥੇ ਸੰਗਤ ਜਾਂਦੀ ਸੀ ਸੰਗਰਾਂਦ ਵਾਲੇ ਦਿਨ? ਮਾਘੀ, ਮਾਘੀ ਪਹਿਲੀ ਮਾਘੀ, ਮਾਘ ਦਾ ਪਹਿਲਾ ਦਿਨ, ਸੰਗਤ ਕਿੱਥੇ ਜਾ ਰਹੀ ਸੀ ਸਾਰੀ, ਕਿੱਥੇ ਆਉਂਦੀ ਸੀ? ਘਵਿੰਡ ਆਉਂਦੀ ਸੀ। ਤੇ ਸੰਗਰਾਂਦਾਂ ਦਾ ਜਿਹੜਾ ਵਿਹਾਰ ਹੈ ਕਿੱਥੋਂ ਸ਼ੁਰੂ ਹੋਇਆ? ਇਤਿਹਾਸ ਵੇਖੀ ਆਪਣਾ, ਪਿੰਡ ਘਵਿੰਡ ਤੋਂ ਸ਼ੁਰੂ ਹੋਇਆ, ਗੁਰਪੁਰਬ ਦਾ ਉੱਥੋਂ ਸ਼ੁਰੂ ਹੋਇਆ। ਸੰਗਰਾਂਦਾਂ ਦੀ ਸੰਗਤ ਜਿਹੜੀ ਬਾਰਾਂ ਮਹੀਨੇ ਨੇ ਬਾਰਾਂ ਸੰਗਰਾਂਦਾਂ, ਸੰਗਤ ਕਿੱਥੇ ਸੰਗਰਾਂਦ ਤੇ ਪਹੁੰਚਦੀ ਸੀ? ਪਿੰਡ ਘਵਿੰਡ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਸਾਰੇ ਪਹੁੰਚਦੇ ਸੀ। ਇਹ ਇਤਿਹਾਸ ਹੈ ਆਪਣਾ ਜਿਹੜਾ। ਪਾਤਸ਼ਾਹ ਦੀ ਸਾਰੀ ਸੰਗਤ ਆਉਂਦੀ ਹੈ, ਮੇਰੇ ਨਾਲ ਚਲੀ ਜਾਵੀਂ, ਤੇ ਤੂੰ ਵੀ ਮੇਰੇ ਨਾਲ ਚਲੀ ਜਾਵੀਂ, ਵੀ ਮੈਂ ਜਾਣਾ ਹੈ ਮਾਘੀ ਤੇ ਤੂੰ ਵੀ ਮੇਰੇ ਨਾਲ ਚਲੀ ਜਾਵੀਂ। ਮਾਘੀ ਦਿਹਾੜਾ ਆ ਗਿਆ ਹੈ। ਮਾਈ ਬਸੰਤ ਕੌਰ ਆਪ ਦੀ ਧੀ ਨੂੰ ਲੈ ਕੇ ਤਿਆਰ ਹੋ ਗਈ ਹੈ ਜਾਣ ਵਾਸਤੇ। ਨੌਜਵਾਨ ਬੀਬੀ ਹੈ ਜਿਸ ਦੀ ਦੇਹ ਖਰਾਬ ਹੋ ਗਈ ਹੈ। ਨੌਜਵਾਨ ਸੀ ਬੀਬੀ, ਬੱਚੀ ਜਿਹਦੀ ਦੇਹ ਖਰਾਬ ਹੋ ਗਈ। ਬੀਬੀ ਦੀਪੋ ਉਸ ਦਾ ਨਾਮ ਹੈ। ਕੀ ਨਾਮ ਸੀ? ਬੀਬੀ ਦੀਪੋ ਸੀ ਨਾਮ ਬੱਚੀ। ਤਿੰਨੇ ਜਣੀਆਂ ਤਿੰਨੇ ਜਣੀਆਂ ਆ ਗਈਆਂ ਹਨ। ਹੋਰ ਵੀ ਸਾਰੇ ਮਾਈ ਭਾਈ ਦਰਸ਼ਨਾਂ ਨੂੰ ਆਏ ਹਨ। ਤਿੰਨੇ ਜਾਣੀਆਂ ਘਵਿੰਡ ਆ ਗਈਆਂ, ਜਿਹੜੇ ਮਾਈ ਭਾਈ ਹੋਰ ਸੀ ਉਹ ਵੀ ਸਾਰੇ ਦਰਸ਼ਨਾਂ ਨੂੰ ਆਏ ਹਨ। ਸਾਰੀਆਂ ਸੰਗਤਾਂ ਵੱਲ ਵੇਖ ਕੇ ਬਸੰਤ ਕੌਰ ਤੇ ਬੀਬੀ ਦੀਪੋ ਵੀ ਬੇਨਤੀ ਕਰਦੀਆਂ ਹਨ। ਵੇਖ ਕੇ ਸਾਰਿਆਂ ਵੱਲੇ ਇਹਨਾਂ ਵੀ ਬੇਨਤੀ ਕੀਤੀ, ਸੱਚੇ ਪਾਤਸ਼ਾਹ ਦਇਆ ਕਰੋ, ਬੀਬੀ ਦੀ ਸਾਰੀ ਦੇਹ ਖਰਾਬ ਹੋ ਗਈ ਹੈ, ਲੂਤਾਂ ਤੇ ਦਦਰਾਂ ਸਾਰੇ ਸਰੀਰ ਤੇ ਹੋ ਗਈਆਂ, ਕਿ ਦਇਆ ਕਰੋ। ਤੇ ਬੀਬੀ ਦੀ ਸਾਰੀ ਦੇਹ ਖਰਾਬ ਹੋ ਗਈ, ਲੂਤਾਂ ਤੇ ਦਦਰਾਂ ਸਾਰੇ ਸਰੀਰ ਤੇ ਹੋ ਗਈਆਂ। ਹੱਥਾਂ ਪੈਰਾਂ ਤੇ ਬੀਬੀ ਦੇ ਲਹੂ ਨਿਕਲਦਾ ਸੀ। ਹੱਥਾਂ ਪੈਰਾਂ ਦੀ ਇਹ ਹਾਲਤ ਸੀ ਕਿ ਲਹੂ ਨਿਕਲਦਾ ਸੀ। ਪਾਤਸ਼ਾਹ ਨੂੰ ਵਿਖਾਉਂਦੀ ਹੈ। ਹੁਣ ਇੱਥੇ ਥੋੜਾ ਰੁਕਾਂਗੇ। ਵੇਖਣ ਵਾਲਾ ਦੇਹ ਕਰਕੇ samrath ਬੈਠਾ ਸੀ ਸਾਹਮਣੇ maharajshersinghvishnubhagwan ਜਿਹੜਾ ਵੇਖ ਰਿਹਾ ਸੀ ਪੰਜ ਤੱਤ ਦੇਹ ਕਰਕੇ ਸਰਗੁਣ ਸਰੂਪ ਕਰਕੇ, ਤੇ ਵਿਖਾਉਣ ਵਾਲੇ ਵੀ ਪੰਜ ਤੱਤ ਦੇਹ ਕਰਕੇ ਬੀਬੀ ਸਾਹਮਣੇ ਵਿਖਾ ਰਹੀ ਸੀ ਕਿ ਆ ਮੇਰੀ ਦੇਹ ਨੂੰ ਆਹ ਰੋਗ ਆ।
ਹਾਂਜੀ।
ਤੇ ਵੇਖਣ ਵਾਲਾ maharajshersinghvishnubhagwan samrath ਜਿਹੜਾ guru ਆ ਸਾਹਮਣੇ ਬੈਠਾ ਵੇਖ ਰਿਹਾ ਸੀ। ਤੇ ਦੇਹ ਕਰਕੇ ਫਿਰ samrath ਆ ਨਾ, ਤੱਤ ਕਰਕੇ ਵੀ samrath ਹੈ ਕਿ ਨਹੀਂ samrath?
ਹੂੰ। ਹਾਂਜੀ।
ਤੇ ਫਿਰ ਜੈਕਾਰਾ ਹੋਰ ਕਿਹੜੇ samrath ਦਾ ਹੋਵੇ?
ਇਸੇ ਸਮਾਜ ਦਾ।
ਇਸੇ samrath ਦੀ ਅਸੀਂ ਜੈ ਕਰ ਰਹੇ ਹਾਂ। ਸਾਨੂੰ ਕੋਈ ਸ਼ੰਕ ਨਹੀਂਗਾ ਆਪਣੇ ਸਤਿਗੁਰੂ ਤੇ, ਸਾਨੂੰ ਕੋਈ ਭਰਮ ਨਹੀਂਗਾ, ਸਾਨੂੰ ਕੋਈ ਭੁਲੇਖਾ ਨਹੀਂਗਾ, ਨਾ ਕੋਈ ਸਾਨੂੰ ਸ਼ੰਕ ਆ, ਨਾ ਕੋਈ ਸਾਨੂੰ ਭੁਲੇਖਾ ਆ, ਨਾ ਕੋਈ ਸ਼ੰਕ ਆ। ਸਾਨੂੰ ਤੇ ਕੋਈ ਸ਼ੰਕ ਨਹੀਂ, ਜਿਸ ਨੂੰ ਹੋਊਗਾ ਉਹ ਹੋਊਗਾ। ਸਾਨੂੰ ਕੋਈ ਸ਼ੰਕ ਨਹੀਂਗਾ ਕਿ ਕੌਣ ਮਾਲਕ ਹੈ ਤੇ ਕੌਣ guru ਹੈ ਤੇ ਕੌਣ samrath ਆ, maharajshersinghvishnubhagwan। ਸਾਨੂੰ ਕੋਈ ਵੀ ਸ਼ੰਕ ਨਹੀਂ, ਸ਼ੰਕ ਮਿਟਾਏ ਹੋਏ ਆ ਸਾਰੇ parmeshwar ਨੇ। ਪਾਤਸ਼ਾਹ ਨੂੰ ਵਿਖਾਉਂਦੀ ਹੈ। ਪਾਤਸ਼ਾਹ ਆਖਿਆ, ਬੇਬੇ ਸਾਡੀ ਧਾਰਨਾ ਪੁੱਛ ਲਾ ਸਿੱਖਾਂ ਤੋਂ। ਜਿਹੜੀ ਧਾਰਨਾ ਸਿੱਖਾਂ ਨੂੰ ਦੱਸੀ ਸੀ ਜਿਹੜੇ ਕਿ ਸਾਡੇ ਸਿੱਖ ਜਿਹੜੇ ਆ ਇਸ ਧਾਰਨਾ ਤੇ ਚੱਲਣਗੇ, ਤੇ ਉਸ ਮਰਿਆਦਾ ਤੇ ਚੱਲੇਗੀ ਤੇ ਰਾਜੀ ਹੋ ਜੂ। ਮਰਿਆਦਾ ਕਿੱਥੋਂ ਲੱਗੀ ਹੈ? ਇਹ ਮਰਿਆਦਾ ਕਿੱਥੋਂ ਬੰਨੀਆਂ ਗਈਆਂ ਨੇ?
ਹੂੰ, ਤੁਹਾਡੇ ਤੋਂ ਸਾਰਾ ਦੀ ਗੱਲ।
ਗਵਿੰਦ ਤੋਂ ਹੀ ਬੰਨੀਆਂ ਗਈਆਂ ਨੇ। ਜਿਸ ਤਰ੍ਹਾਂ ਜਿਸ ਜਿਸ ਤਰ੍ਹਾਂ ਲੇਖ ਸੀ nehkalank ਨੇ ਅੱਗੇ ਸਾਰੀ ਮਰਿਆਦਾ ਬੰਨੀ। ਮਰਿਆਦਾ ਬੰਨਣ ਵਾਲਾ ਇੱਕ ਆ maharajshersinghvishnubhagwan ਕਣਕ ਪ੍ਰਵਾਸੀ, ਜਿਹੜਾ ਧਾਰਨਾ ਸਿੱਖਾਂ ਨੂੰ ਦੱਸ ਰਿਹਾ। ਜਦ ਮਹਾਰਾਜ ਪੂਰਨ ਸਿੰਘ ਜੀ ਦੇ ਪਿਤਾ ਜੀ ਪਿੰਡ ਘਵਿੰਡਾ ਦੇ ਸਿੱਖ ਬਣਦੇ ਨੇ, ਉਦੋਂ ਵੀ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸਿੰਘਾਸਨ ਤੇ ਬੈਠੇ ਸੀ ਔਰ ਸਿੰਘਾਸਨ ਤੇ ਬੈਠਿਆਂ ਨੇ ਬਚਨ ਕੀਤਾ ਕਿ ਤੇਜਾ ਸਿੰਘ ਪਾਲ ਸਿੰਘ ਨੂੰ ਸਾਡੀ ਧਾਰਨਾ ਦੱਸ ਦਿੱਤੀ, ਸਾਡੀ ਧਾਰਨਾ ਕੀ ਆ?
ਹੂੰ।
ਤੇਜਾ ਸਿੰਘ ਸਿੱਖ ਨੇ ਕਿਹਾ ਕਿ ਸਾਹਿਬ ਮੈਂ ਦੱਸ ਦਿੱਤੀ ਆ ਕਿ ਤੁਸੀਂ ਮਾਰ ਸ਼ਰਾਬ ਤੋਂ, ਚੋਰੀ ਚਕਾਰੀ ਤੋਂ, ਝੂਠ ਤੋਂ, ਠੱਗੀ ਠੋਰੀ ਤੋਂ ਆਪਣੇ ਸਿੱਖਾਂ ਨੂੰ ਵਰਜਦੇ ਵਰਜਦੇ ਜੇ ਮਾੜੇ ਕੰਮਾਂ ਤੋਂ ਤੁਸੀਂ ਕਰ ਨਹੀਂ ਦਿੰਦੇ। ਉਹਨਾਂ ਕਿਹਾ ਪਾਲ ਸਿੰਘ ਨੂੰ ਦੱਸਤਾ ਹੀ ਮਹਾਰਾਜ ਜੀ ਨੇ।
ਹੂੰ।
ਤੇ ਗੁਰਸਿੱਖ ਤੇਜਾ ਸਿੰਘ ਕਿਹਾ ਜੀ ਸੱਚੇ ਪਿਤਾ ਮੈਂ ਦੱਸ ਦਿੱਤਾ। ਤੇ ਗੁਰਸਿੱਖ ਪਾਲ ਸਿੰਘ ਉਦੋਂ ਹੱਥ ਜੋੜ ਕੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇ ਚਰਨਾਂ 'ਚ ਖਲੋਤੇ ਸੀ। ਸਿੱਖ ਬਣਾਇਆ, ਚਰਨੀ ਲਾਇਆ।
ਸੋ ਮਰਿਆਦਾ ਉੱਥੋਂ ਹੀ ਸ਼ੁਰੂ ਹੋਈ ਹੈ। ਇੱਥੇ ਕਿਹੜੀ ਵੱਡੀ ਗੱਲ ਹੈ? ਇਹ ਮਰਿਆਦਾ ਤੇ ਚੱਲ ਜਿਹੜੀ ਅਸੀਂ ਦੱਸੀ ਆ, ਤੇ ਇੱਥੇ ਕਿਹੜੀ ਵੱਡੀ ਗੱਲ ਹੈ? ਬਸੰਤ ਕੌਰ ਆਖਿਆ, ਸੱਚੇ ਪਾਤਸ਼ਾਹ ਜਿਸ ਤਰ੍ਹਾਂ ਤੁਸੀਂ ਆਖੋਗੇ ਉਸ ਤਰ੍ਹਾਂ ਮੈਂ ਮੰਨਾਂਗੀ। ਕਿ ਜਿਸ ਤਰ੍ਹਾਂ ਤੁਸੀਂ ਆਖੋਗੇ ਉਦਾਂ ਹੀ ਮੈਂ ਮੰਨਾਂਗੀ। ਸੱਚੇ ਪਾਤਸ਼ਾਹ ਬੀਬੀ ਨੂੰ ਪ੍ਰਸ਼ਾਦ ਦਿੱਤਾ ਤੇ ਆਖਿਆ, ਬੇਬੇ ਛੇਤੀ ਛੇਤੀ ਆਇਓ ਜੀ। ਸੱਚੇ ਪਾਤਸ਼ਾਹ ਬੀਬੀ ਨੂੰ ਪ੍ਰਸ਼ਾਦ ਦਿੱਤਾ, ਨਾਲ ਹੀ ਬਚਨ ਦਿੱਤਾ ਤੇ ਆਖਿਆ, ਬੇਬੇ ਛੇਤੀ ਛੇਤੀ ਆਇਓ ਜੀ ਤੇ ਆਣ ਕੇ ਲੰਗਰ ਵਿੱਚ ਸੇਵਾ ਕਰਿਆ ਕਰ। ਕਿ ਜਿਹੜਾ ਸਾਡਾ ਲੰਗਰ ਆ ਇਹਦੇ ਵਿੱਚ ਸੇਵਾ ਕਰਿਆ ਕਰ, ਆਣ ਕੇ ਲੰਗਰ ਦੇ ਵਿੱਚ, ਲੰਗਰ ਦੀ ਸੇਵਾ ਦੱਸੀ ਹੈ। ਇਸੇ ਕਰਕੇ ਲਿਖਤਾਂ ਦੇ ਵਿੱਚ ਆਇਆ, ਜਨ ਭਗਤੋ ਮੱਥੇ ਟੇਕਣ ਨਾਲੋਂ ਲੰਗਰ ਦੀ ਸੇਵਾ ਮਹਾਨ। ਸੇਵਾ ਕਰਵਾਉਣ ਵਾਲੇ ਨੇ ਪਹਿਲਾਂ ਲੰਗਰ ਦੀ ਸੇਵਾ ਨੂੰ ਮਹਾਨ ਦੱਸਿਆ, ਕਰਵਾਈ ਆ ਭਗਤਾਂ ਤੋਂ ਤੇ ਕਰ ਸੇਵਾ। ਦੱਸ ਦਿੱਤਾ ਕਿ ਸਾਡੇ ਲੰਗਰ ਵਿੱਚ ਸੇਵਾ ਕਰ। ਤੇ ਸੇਵਾ ਜਦੋਂ maharajshersinghvishnubhagwan ਦੇ ਲੰਗਰ ਦੇ ਵਿੱਚ ਸੇਵਾ ਕੀਤੀ ਉਹਦੇ ਹੁਕਮ ਦੇ ਅਨੁਸਾਰ, ਤੇ ਫਿਰ ਦੁੱਖ ਤਕਲੀਫ ਤੇ ਸੇਵਾ ਕਰਕੇ ਲੈ ਹੀ ਜਾਣੀ। ਲਾਉਣ ਵਾਲੇ ਨੇ ਫਿਰ ਲਾਹ ਹੀ ਦੇਣੇ ਜਿਹੜਾ ਬਚਨ ਦੇ ਰਿਹਾ। ਲੰਗਰ ਵਿੱਚ ਸੇਵਾ ਕਰਿਆ ਕਰ ਤੇ ਭਾਂਡੇ ਲੰਗਰ ਦੇ ਮਾਂਜਿਆ ਕਰ, ਤੇ ਭਾਂਡੇ ਲੰਗਰ ਦੇ ਮਾਂਜਿਆ ਕਰ, ਆਪੇ ਤੇਰੀ ਦੇਹ ਸੋਹਣੀ ਹੋ ਜੂ। ਬਚਨ ਦੇ ਦਿੱਤਾ ਸੱਚੇ ਪਾਤਸ਼ਾਹ ਕਿ ਇਹ ਸੇਵਾ ਤੂੰ ਕਰਨੀ ਆ, ਆਪੇ ਤੇਰੀ ਦੇਹ ਸੋਹਣੀ ਹੋ ਜੂ, ਜਿਹੜੀ ਖਰਾਬ ਹੋਈ ਉਹ ਸੋਹਣੀ ਹੋ ਜੂ। ਬੀਬੀ ਸੱਤ ਬਚਨ ਮੰਨ ਕੇ ਲੰਗਰ ਵਿੱਚ ਸੇਵਾ ਕਰਿਆ ਕਰ। ਤੇ ਸੱਤ ਬਚਨ ਮੰਨ ਕੇ ਫਿਰ ਸੇਵਾ ਕੀਤੀ ਬੀਬੀ। ਦੋ ਚਾਰ ਵੇਰਾਂ ਆਈ ਤੇ ਸੋਨੇ ਵਰਗੀ ਦੇਹ ਬੀਬੀ ਦੀ ਹੋ ਗਈ। ਦੋ ਚਾਰ ਵੇਰਾਂ ਆ ਕੇ ਲੰਗਰ 'ਚ ਸੇਵਾ ਕੀਤੀ ਤੇ ਫਿਰ ਦੇਹ ਜਿਹੜੀ ਸੋਨੇ ਵਰਗੀ ਬੀਬੀ ਦੀ ਦੇਹ ਹੋ ਗਈ। ਸਹੁਰੇ ਵੀ ਬੀਬੀ ਦੇ ਲੈ ਜਾਣ ਲੱਗ ਪਏ ਤੇ ਸਹੁਰੇ ਵੀ ਫਿਰ ਲੈ ਗਏ ਬੀਬੀ, ਲਿਜਾਣ ਲੱਗ ਪਏ। ਸੋ ਦੇਹ ਨੂੰ ਬਣਾਉਣ ਵਾਲਾ, ਪੰਜ ਤੱਤ ਨੂੰ ਬਣਾਉਣ ਵਾਲਾ, ਜਿਸ ਦੇ ਹੱਥ ਦੇ ਵਿੱਚ ਸਭ ਕੁਛ ਆ, ਦੁੱਖ ਰੋਗ, ਦੁੱਖ ਸੁੱਖ, ਦੁੱਖ ਤਕਲੀਫ ਜਿਸ ਦੇ ਹੱਥ ਦੇ ਵਿੱਚ ਆ, guru samrath maharajshersinghvishnubhagwan ਆਪ ਹੀ ਸਾਹਮਣੇ ਬੈਠਾ ਪ੍ਰਗਟ ਤੇ ਪ੍ਰਤੱਖ ਬਚਨ ਦੇ ਰਿਹਾ ਸੀ। ਔਰ ਫਿਰ ਉਸੇ ਮਰਿਆਦਾ ਤੇ ਉਸੇ ਬਚਨ ਤੇ ਚੱਲ ਕੇ ਸੇਵਾ ਕਰਕੇ ਔਰ ਦੇਹ ਜਿਹੜੀ ਨਿਰੋਗ ਹੋ ਗਈ। ਸੋ ਇਹ ਦੋ ਸਾਖੀਆਂ ਸੀ ਛੋਟੀਆਂ ਆਪਾਂ ਪੜ੍ਹੀਆਂ ਹਨ harsangat ਜੀ, ਕਿਉਂਕਿ ਕਿਉਂਕਿ ਜਿਹੜਾ ਵੀ ਉਹ parmeshwar ਨੇ ਕੌਤਕ ਕੀਤਾ ਹੈ, ਉਹਨੂੰ ਆਦਿ ਅੰਤ ਜੁਗਾ ਜੁਗੰਤ ਦਾ ਪਤਾ ਹੈ। ਜਿਹੜਾ ਅੰਤਰ ਆਤਮਾ ਨੂੰ ਜਾਣਨ ਵਾਲਾ, ਉਸ ਨੂੰ ਪਤਾ ਹੈ ਕਿ ਪਿੱਛੇ ਮੈਂ ਰਹਿਬਰਾਂ ਨੂੰ ਭੇਜਿਆ, ਰਹਿਬਰਾਂ ਤੋਂ ਰਸਤਾ ਜਿਹੜਾ ਹੈ ਵੱਖੋ ਵੱਖ ਮਾਰਗ ਲਵਾਏ ਆ, ਨਾਮ ਕਲਮੇ ਦੇ ਕੇ ਭੇਜਿਆ, ਲਕਾਈ ਨੂੰ ਜਿਹੜਾ ਉਹਨਾਂ ਨੇ ਸੰਬੋਧਨ ਕੀਤਾ ਆ, ਪਰਮ ਪੁਰਖ ਪਰਮਾਤਮਾ ਮੇਰੇ ਵਰਤਾਏ, parmeshwar ਨੂੰ ਪਤਾ ਕੀਤਾ। ਲੇਕਿਨ ਉਹਨੂੰ ਪਤਾ ਹੈ parmeshwar ਨੂੰ ਕਿ ਉਹਦੇ ਵਿੱਚ ਫੇਰ ਜਿਹੜਾ ਆ ਮੰਨਣ ਵਾਲਿਆਂ ਨੇ ਜਿਹੜਾ ਹੇਰਾ ਫੇਰੀਆਂ ਕੀਤੀਆਂ, ਰਲੇ ਕੀਤੇ ਨੇ, ਔਰ ਫਿਰ ਦਰੁਸਤ ਖੇਲ ਕੀਤੀ ਆ ਕੇ ਹੁਣ ਜਿਹੜੀ nehkalank ਅਵਤਾਰ ਨੇ ਕੀਤੀ ਆ maharajshersinghvishnubhagwan ਨੇ। ਇਹਦੇ ਵਿੱਚ ਇੰਨੇ ਪ੍ਰਮਾਣ ਹਨ harsangat ਜੀਓ, ਇੰਨੇ ਪ੍ਰਮਾਣ ਹਨ, ਵਾਰ-ਵਾਰ ਸੱਚੇ ਪਾਤਸ਼ਾਹ ਨੇ ਪ੍ਰਮਾਣ ਦਿੱਤੇ ਹਨ ਕਿ ਕੋਈ ਵੀ ਜੀਵ ਪ੍ਰਾਣੀ ਅਕਲ ਬੁੱਧੀ ਵਾਲਾ ਕੱਲ ਨੂੰ ਮੇਰੀ ਖੇਡ ਦੇ ਵਿੱਚ ਕੋਈ ਕਮੀ ਪੇਸ਼ੀ ਕੱਢਣ ਨਾ ਬਹਿ ਜਾਵੇ, ਕੋਈ ਜੀਵ ਪ੍ਰਾਣੀ ਮੇਰੀ ਖੇਡ ਨੂੰ ਝੁਠਲਾਉਣ ਨਾ ਲੱਗ ਜਾਵੇ। janamshakhi ਨੂੰ ਜਦੋਂ ਪੜ੍ਹਦੇ ਹਾਂ, ਤੁਸੀਂ ਸਾਰੇ ਪੜ੍ਹੋ ਸੁਣੋ, ਉਹਦੇ ਵਿੱਚ ਬਹੁਤ ਭੇਦ ਖੋਲੇ ਹਨ।